ਮਾਨਕਪੁਰੀ ਜੀ ਨੇ ਸਾਡੇ, ਸਾਡਾ ਛੋਟਾ ਭਰਾ ਮੇਰਾ, ਇਹ ਵੀਰ ਆਟੋਮੋਬਾਈਲ ਕੰਮ ਕਰਦਾ ਸੀ, ਜੌਬ ਛੱਡ ਕੇ ਸਾਡੇ ਨਾਲ ਸੇਵਾ ਕਰਾਉਣ ਲੱਗ ਗਿਆ। ਹਜੇ ਥੋੜੇ ਦਿਨ ਹੀ ਸੇਵਾ ਕਰਾਈ ਸੀ, ਜਾਨੂੰ ਕਨੇਡਾ ਦਾ ਵੀਜ਼ਾ ਲੱਗ ਗਿਆ, ਕਨੇਡਾ ਜਾਣਾ ਪੈ ਗਿਆ। ਫਿਰ ਉੱਥੇ ਸਿਰਫ ਦੋ ਮਹੀਨੇ ਲਾ ਕੇ ਵਾਪਸ ਆ ਗਿਆ। ਕਹਿੰਦਾ ਨਹੀਂ, ਮੈਂ ਇੱਥੇ ਆ ਕੇ ਸੇਵਾ ਹੀ ਕਰਾਉਣੀ ਆ। ਹੁਣ ਇਹ ਵੀਰ ਪਿਛਲੇ ਕੈਂਪ ਤੇ ਹੈ ਨਹੀਂ ਸੀ, ਇਸ ਕੈਂਪ ਤੇ ਆ ਕੇ ਇਹਨੇ ਜ਼ਿੰਮੇਵਾਰੀ ਸਾਂਭ ਲਈ ਆ। ਤੇ ਹੁਣ ਕੈਂਪ ਦੇ ਸਟਾਕ ਮੇਨਟੇਨ ਕਰਨੇ, ਦਵਾਈਆਂ ਸਸਤੀਆਂ ਤੋਂ ਸਸਤੀਆਂ ਉਪਲਬਧ ਕਰਾਉਣੀਆਂ, ਕੰਪਨੀਆਂ ਨਾਲ ਸੰਪਰਕ ਕਰਨਾ, ਇਹ ਸਾਰੀ ਜ਼ਿੰਮੇਵਾਰੀ ਮਾਨਕਪੁਰੀ ਦੀ ਆ। ਨਾਲ ਗਗਨ ਹੁਣੀ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੇ ਨਾਲ ਸਾਰੇ ਟੀਮ ਮੈਂਬਰਾਂ ਤੇ ਮਿਹਰ ਭਰਿਆ ਹੱਥ ਰੱਖਣ, ਇਹ ਸੇਵਾਵਾਂ ਨਿਰੰਤਰ ਚੱਲਦੀਆਂ ਰਹਿਣ। ਇੱਥੇ ਲੋੜਵੰਦ ਪਰਿਵਾਰਕ ਮੈਂਬਰ ਜਿਹੜੇ ਸਾਡੇ ਆਪਣੀਆਂ ਦੁੱਖ ਤਕਲੀਫਾਂ ਲੈ ਕੇ ਆਉਂਦੇ ਆ, ਉਹ ਗੁਰੂ ਕੇ ਲੰਗਰ ਰੂਪੀ ਇਹ ਦਵਾਈਆਂ ਛਕ ਕੇ ਤੰਦਰੁਸਤ ਤੇ ਤਕੜੇ ਹੋਣ। ਗੰਨੇ ਦੇ ਰਸ ਦੀ ਛਬੀਲ ਲੱਗੀ ਹੋਈ ਅੱਜ। ਬਾਈ ਸਤਿ ਸ੍ਰੀ ਅਕਾਲ, ਠੀਕ ਹੋ ਵੀਰੇ? ਕਿਹੜੇ ਨਗਰ ਤੋਂ? ਮਲੌਦ ਕੋਲੇ ਆਕਸੀ ਢਾਲ। ਉੱਥੋਂ ਵੀਰੇ ਹੁਣੀ ਗੰਨੇ ਦੀ ਟਰਾਲੀ ਭਰ ਕੇ ਲੈ ਕੇ ਆਏ ਨੇ। ਟਰੈਕਟਰ ਮਗਰ ਮਸ਼ੀਨ ਪਾਈ ਹੋਈ ਆ। ਗੰਨੇ ਨੂੰ ਪੀੜ ਕੇ ਸਾਰਾ ਦਿਨ ਵੀਰੇ ਹੁਣਾਂ ਨੇ ਅੱਜ ਛਬੀਲ ਦੀ ਸੇਵਾ ਕਰਨੀ ਹੈ। ਬਾਈ ਬਹੁਤ ਧੰਨਵਾਦ ਆ। ਸਾਡੇ ਕਾਂਝਲੇ ਵਾਲੀ ਟੀਮ ਨਗਰ ਤੋਂ, ਹੋਰ ਕਿਹੜੇ ਕਿਹੜੇ ਵੀਰੇ ਹੁਣੀ, ਗਾਲਬ ਵਾਲੇ ਤੇ ਹਾਂਜੀ ਕਾਂਝਲਾ, ਕਾਂਝਲੇ ਵਾਲੇ, ਫਿਰ ਚੰਨਣ ਵਾਲੇ, ਅਲੱਗ-ਅਲੱਗ ਪਿੰਡਾਂ ਤੋਂ। ਬਾਪੂ ਜੀ ਤੁਸੀਂ ਕਿੱਥੋਂ ਆ? ਸਾਇਆਂ ਤੋਂ। ਹਾਂ ਹਾਂ, ਉਦੋਂ ਮਿਲ ਕੇ ਗਏ ਤੁਸੀਂ, ਮੈਨੂੰ ਮਿਲੇ ਸੀ ਵੀਰੇ। ਵੀਰੇ ਹੁਣੀ ਹਰੇਕ ਕੈਂਪ 'ਚ ਸਰਦੀਆਂ ਚਾਹ ਦੇ ਲੰਗਰ, ਗਰਮੀਆਂ ਛਬੀਲਾਂ ਦੀ ਸੇਵਾ ਇਹ ਵੀਰ ਹੁਣੀ ਸਾਡੇ ਨਿਭਾਉਂਦੇ ਨੇ। ਬਾਈ ਸਤਿ ਸ੍ਰੀ ਅਕਾਲ, ਠੀਕ ਹੋ? ਲੈ ਛਕਾ ਦਿਓ, ਛਕਾ ਦਿਓ।
ਦੇਖੀ ਮਾਂ ਲੈ ਪਰੇ।
ਇਹ ਗੰਨੇ ਦਾ ਰਸ ਲੈ ਹਰਪ੍ਰੀਤ, ਆਹ ਕੈਮਰੇ ਵਾਲਿਆਂ ਨੂੰ ਦਿਓ, ਇਹਨਾਂ ਨੂੰ ਠੰਡਾ ਕਰੋ ਥੋੜਾ ਜਿਹਾ। ਕਿਆ ਬਾਤਾਂ ਯਾਰ, ਬਹੁਤ ਸਵਾਦ ਆ ਬਾਈ। ਗੰਨੇ ਦੇ ਰਸ ਦੀ ਛਬੀਲ ਇਹ ਕਿੱਦਾਂ ਪੁੱਤਾਂ ਵਾਂਗੂ ਫਸਲ ਨੂੰ ਪਾਲਦੇ ਆ। ਘਲਾੜਾ ਵੀ ਬਾਈ ਹੁਣੀ ਨਾਲ ਹੀ ਲੈ ਕੇ ਆਏ ਨੇ ਉੱਥੋਂ। ਨਾਲ ਦੀ ਨਾਲ ਗੰਨਾ ਪੀੜ ਕੇ ਟੱਬ ਭਰੀ ਜਾਂਦੇ ਨੇ ਵੀਰੇ ਹੁਣੀ, ਇਹਦੇ ਚੋਂ ਪੁਣ ਕੇ ਗਾਂਹ ਦੀ ਗਾਂਹ, ਪੁਣ ਪੁਣ ਕੇ ਗਾਂਹ ਜਾਈ ਜਾਂਦਾ। ਵੀਰੇ ਹੁਣੀ ਸੇਵਾ ਕਰਦੇ ਨੇ, ਕਰਮਾਂ ਭਾਗਾਂ ਵਾਲੇ ਨੇ ਵੀਰ, ਜਿਨ੍ਹਾਂ ਨੂੰ ਮਹਾਰਾਜ ਨੇ ਇਦਾਂ ਦੀ ਡਿਊਟੀ, ਇਦਾਂ ਦੀ ਸੋਝੀ ਬਖਸ਼ੀ ਆ, ਇਦਾਂ ਦੀ ਸਮਝ ਬਖਸ਼ੀ ਆ। ਆ ਜਾ ਵੀਰ, ਧੰਨਵਾਦ ਬਾਈ। ਤੇ ਇੰਨਾ ਪਿਆਰ ਇਹਨਾਂ ਦਾ, ਇਹਨਾਂ ਦਾ ਮਾਣ। ਹਾਂ ਬਾਪੂ, ਸਤਿ ਸ਼੍ਰੀ ਅਕਾਲ। ਆ ਗਿਆ ਮੈਂ, ਆ ਗਿਆ, ਲੰਗਰ ਚ ਆਇਆ ਮੈਂ। ਇੱਧਰ ਕੱਪੜਿਆਂ ਦਾ ਲੰਗਰ, ਜਿਹੜਾ ਸੰਗਤ ਸਾਨੂੰ ਕੱਪੜਾ ਦੇ ਕੇ ਜਾਂਦੀ ਆ, ਜਿੰਨਾ ਕੱਪੜਾ ਸਾਡੇ ਵਰਤੋਂ ਚ ਆਉਂਦਾ ਉਹ ਅਸੀਂ ਵਰਤਦੇ ਆ, ਤੇ ਬਾਕੀ ਜਿੰਨਾ ਕੱਪੜਾ ਸਾਡੇ ਕੋਲੇ ਵੱਧ ਜਾਂਦਾ ਉਹ ਅਸੀਂ ਕੱਪੜਿਆਂ ਦਾ ਲੰਗਰ ਲਾ ਦਈਦਾ, ਤੇ ਭੈਣ ਭਰਾ ਲੋੜਵੰਦ ਇੱਥੋਂ ਲੈ ਜਾਂਦੇ ਨੇ। ਇਹ ਸਾਡੇ ਕੀ ਹਾਲ ਨੇ ਵੀਰੇ, ਠੀਕ ਹੋ? ਪਰਮਜੀਤ ਸਿੰਘ ਜੀ, ਸਿਹਤਾਂ ਠੀਕ ਆ? ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਚੌਲਾਂ ਦੀ ਸੇਵਾ ਕਰਦੇ ਨੇ ਵੀਰੇ ਹੁਣੀ। ਹਰ ਕੈਂਪ 'ਚ ਇਹਨਾਂ ਨੇ ਕੜਾਹਾ ਚੌਲਾਂ ਦਾ ਵੱਡਾ ਕੱਢਣਾ, ਗਰਮੀਆਂ ਹੋਣ ਸਿਆਲ ਹੋਣ। ਬੱਬੀ ਵੀਰੇ ਹੋਣੀ, ਵੀਰੇ ਵੀਰੇ ਹੋਣੀ, ਸਾਰੇ ਸਾਡੇ hasanpur ਦੇ ਵੀਰ ਵੀ। ਸਤਿ ਸ੍ਰੀ ਅਕਾਲ ਬਾਈ, ਬਹੁਤ ਚੰਗੀ ਗੱਲ ਆ ਬਾਈ, ਸਿਲੰਡਰਾਂ ਵਾਲਾ ਆ ਗਿਆ। ਪਵਨ ਜੀ ਕਿਵੇਂ ਆ? ਗੁਰਮੀਤ ਸਿੰਘ ਜੀ, ਗੁਰਜੀਤ ਸਿੰਘ ਜੀ, ਘੋਗੇ ਵੀਰੇ ਕਿਵੇਂ ਆ? ਬਹੁਤ ਧੰਨਵਾਦ ਆ ਸਾਰਿਆਂ ਦਾ। ਹਰਪ੍ਰੀਤ ਸਿੰਘ ਜੀ, ਤੁਸੀਂ ਵੀ ਚਲੋ ਪਿੰਡ ਵਾਲੀ ਟੀਮ 'ਚ। ਤੇ ਇਹ ਸੇਵਾ ਨਾ ਜਿਹੜੀ ਇਹ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਦੇ ਨੇ। ਇੰਨੀ ਠੰਡ 'ਚ ਸਰਦੀਆਂ ਦੇ ਵਿੱਚ ਜਦੋਂ ਬੰਦਾ ਰਜਾਈ ਚੋਂ ਨਹੀਂ ਨਿਕਲਦਾ, ਵੀਰੇ ਹੁਣੀ ਤੜਕਿਓਂ ਆ ਕੇ ਇੱਥੇ ਸੇਵਾ ਕਰਾਉਣ ਲੱਗ ਗਏ ਨੇ। ਹੁਣ ਇੰਨੀ ਗਰਮੀ ਆ, ਭੱਠੀ ਦੇ ਉੱਤੇ ਖੜਨਾ, ਅੱਗ ਵਰਦੀ ਆ, ਤੇ ਇੱਥੇ ਆ ਕੇ ਆਪਣੀਆਂ ਡਿਊਟੀਆਂ ਨਿਭਾਉਂਦੇ ਨੇ, ਸੇਵਾ ਕਰਦੇ ਨੇ। ਬਹੁਤ ਧੰਨਵਾਦ ਆ ਬਾਈ, ਜਿਉਂਦੇ ਵਸਦੇ ਰਹੋ। ਲੈਣਾ ਇੱਕ ਮਿੰਟ ਰੁਕ ਕੇ, ਮੈਨੂੰ ਬਹੁਤ ਸਾਰੇ ਬੰਦੇ ਫਿਰ ਕਹਿੰਦੇ ਆ, ਫੋਨ ਕਰਦੇ ਆ, ਕਮੈਂਟ ਵੀ ਤੁਸੀਂ ਤੁਰੇ ਫਿਰਦੇ ਨਾ ਚੌਲ ਖਾਇਆ ਕਰੋ। ਉੱਥੇ ਪਹੁੰਚਾ ਦਿਓ। ਮੈਂ ਆਹ ਛਕ ਕੇ ਵੀਡੀਓ ਫਿਰ ਆਪਾਂ ਛਕਦੇ ਹਾਂ। ਹੋਰ ਪਰਮਜੀਤ ਵੀਰੇ ਕਿਵੇਂ ਚੱਲਦਾ ਸਿਸਟਮ? ਠੀਕ ਆ। ਦੁੱਧ ਦੁੱਧ ਬਾਹਰ ਕਾਹਤੋਂ ਰੱਖਿਆ ਹੋਇਆ? ਲੱਸੀ ਹੈ ਕਿ ਦੁੱਧ ਹੈ? ਅੱਛਾ ਠੰਡ, ਅੱਛਾ ਹੁਣੇ ਰੱਖ ਦੋ ਠੰਡੇ 'ਚ। ਹਾਂ ਵੀ ਕਿਵੇਂ ਆ? ਠੀਕ ਆ? ਸਿਹਤਾਂ ਠੀਕ ਆ ਤੇਰੀਆਂ? ਮੰਮੀ ਕਿੱਥੇ ਆ? ਹਾਂ ਭੈਣੇ ਠੀਕ ਆ ਇਹ?
ਹਾਂਜੀ ਠੀਕ ਜੇ ਸਕੂਲੇ ਨਹੀਂ ਜੇ ਜਾਂਦਾ, ਇਹ ਨਾ ਪੜ੍ਹਦਾ ਜੇ,
ਠੀਕ ਆ, ਠੀਕ। ਸਕੂਲੇ ਨਹੀਂ ਜਾਂਦਾ ਤੂੰ? ਪੜਨ ਲੱਗ ਜਾ ਯਾਰ। ਓਏ ਪੜ੍ਹ ਲਾ। ਤੇਰਾ ਨਾਂ ਕੀ ਆ?
ਮੋਟਰਸਾਈਕਲ ਮੰਗਦਾ ਜੇ।
ਮੋਟਰਸਾਈਕਲ ਮੰਗਦਾ? ਕੀ ਨਾਂ ਇਹਦਾ?
ਹਾਂ, ਬਲਰਾਜ।
ਬਲਰਾਜ। ਮੋਟਰਸਾਈਕਲ ਲੈਣਾ ਓਏ?
ਹਾਂ ਕਰ
ਤੈਨੂੰ ਛੋਟਾ ਮੋਟਰਸਾਈਕਲ ਲੈ ਦਈਏ? ਹੈਂ, ਚੱਲ ਲੈ ਦਾਂਗੇ, ਕੋਈ ਨਾ ਲੈ ਦਾਂਗੇ ਤੈਨੂੰ।
ਇੱਥੇ ਛੱਡ ਜਾਂਦੀ ਆ।
ਠੀਕ ਆ, ਮੈਂ ਲੈ ਦੂੰਗਾ ਤੈਨੂੰ ਮੋਟਰਸਾਈਕਲ, ਠੀਕ ਆ? ਪਰ ਮੰਮੀ ਦੇ ਆਖੇ ਲੱਗਣਾ, ਠੀਕ ਆ? ਠੀਕ ਆ, ਕੋਈ ਨਾ ਮੈਂ ਆ ਗਿਆ। ਕੋਈ ਨਾ ਮਾਂ, ਕੋਈ ਨਾ।
ਇੱਧਰ ਹੁਣ ਸਵੇਰ ਦੇ ਟਾਈਮ ਜਿੰਨਾ ਸਟਾਫ ਆ, ਟੀਮ ਮੈਂਬਰ ਨੇ, ਸੇਵਾਦਾਰ ਨੇ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਉਹਨਾਂ ਵਾਸਤੇ ਪ੍ਰਸ਼ਾਦਾ ਤਿਆਰ ਹੁੰਦਾ, ਪਰੌਂਠੇ, ਸਿੰਪਲ ਪਰੌਂਠੇ ਤਿਆਰ ਹੁੰਦੇ ਨੇ ਸਵੇਰੇ ਸਵੇਰੇ। ਫਿਰ ਇਸ ਤੋਂ ਬਾਅਦ ਹੀ ਪ੍ਰਸ਼ਾਦਾ ਤਿਆਰ ਹੋਣ ਲੱਗ ਜਾਣਾ, ਫੁਲਕਾ। ਇੱਕ ਵਜੇ ਗੁਰੂ ਕਾ ਲੰਗਰ ਬਣ ਕੇ ਤਿਆਰ ਹੋ ਜਾਂਦਾ ਤੇ ਸੰਗਤ ਨੂੰ ਵਰਤਾਉਣਾ ਹੁੰਦਾ। ਤੇ ਹੁਣ ਸਵੇਰੇ ਦਸ ਵਜੇ ਤੱਕ ਪਰੌਂਠੇ ਬਣਦੇ ਆ, ਫਿਰ ਗਿਆਰਾਂ, ਬਾਰਾਂ, ਇੱਕ, ਦੋ, ਤਿੰਨ ਵਜੇ ਤੱਕ ਚਾਰ ਪੰਜ ਘੰਟੇ ਪ੍ਰਸ਼ਾਦਾ ਤਿਆਰ ਹੋਣਾ। ਤੇ ਬੀਬੀਆਂ ਭੈਣਾਂ ਸਾਡੀਆਂ ਮਤਲਬ ਆਪਣੀ ਬਣਦੀ ਡਿਊਟੀ, ਆਪਣੀ ਬਣਦੀ ਜ਼ਿੰਮੇਵਾਰੀਆਂ ਨਿਭਾਉਂਦੇ ਨੇ ਭੈਣ ਹੁਣੀ। ਠੀਕ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੋ? ਧੰਨਵਾਦ। ਅੱਛਾ ਜੀ, ਇਹ ਕਾਹਦਾ?
ਉਹ ਵੀ ਜਾ ਕੇ ਲਏ ਆ ਜੀ। ਤੇ ਆਪਣੀ ਬੇਟੀ ਦੀ ਮੈਰਿਜ।
ਅੱਛਾ, ਓ ਵਧਾਈਆਂ।
ਹਾਂਜੀ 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 ਹਾਂਜੀ।
ਉਹ ਤੇ ਕਰਿਆ ਏ?
ਕਰਿਆ ਕਰਿਆ, ਹਾਂਜੀ।
ਚਲੋ ਵਧਾਈਆਂ। ਕਿੰਨੀ ਤਰੀਕ ਦਾ ਸੀ?
ਤੇ ਉਹ ਇਕੱਤੀ ਮਾਰਚ।
ਤੀਹ ਮਾਰਚ ਦਾ। ਸਾਡੀ ਟੀਮ ਦੀ ਮੈਂਬਰ ਇਸ਼ਪ੍ਰੀਤ ਕੌਰ, ਜਿਹਦਾ ਸਾਡੇ ਸੁਪਨਿਆਂ ਦੇ ਘਰ ਨਾਲ ਇੱਕ ਰਿਸ਼ਤਾ ਅੱਗੋਂ ਮਾਂ-ਬਾਪ ਦਾ ਵੀ ਫਿਰ ਬਣ ਗਿਆ। ਟੀਚਰ ਸੀਗੇ ਸਰਕਾਰੀ, ਕਨੇਡਾ ਚਲੀ ਗਈ, ਸੇਵਾ ਕਰਦੀ ਕਰਦੀ ਉਹ ਧੀ ਰਾਣੀ ਸਾਡੀ ਉੱਥੇ ਜਾ ਕੇ ਹੁਣੇ ਵਿਆਹ ਕਰਕੇ ਆਏ ਨੇ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ ਇਸ਼ਪ੍ਰੀਤ ਨੂੰ, ਉਹਦੇ ਮੰਮੀ ਪਾਪਾ ਨੂੰ ਸੇਵਾ ਕਰਨ ਦਾ ਬਲ ਬਖਸ਼ਣ। ਇਹ ਚਾਰ ਪੰਜ ਕੈਂਪਾਂ 'ਚ ਆਏ ਨਹੀਂ ਸੀਗੇ, ਇਹ ਬਾਹਰ ਗਏ ਹੋਏ ਸੀ ਕਨੇਡਾ। ਬਹੁਤ ਧੰਨਵਾਦ।